ਪੰਜਾਬ ਸਰਕਾਰ ਦੇ ਵੱਲੋਂ ਕਰੋੜਾਂ ਦਾ ਕਰਜ਼ਾ ਲਿਆ ਗਿਆ ਤੇ ਫਿਰ ਤੋਂ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹ ਦਿੱਤੀ ਗਈ, ਤੇ ਇਸ ਗੱਲ ਦੇ ਉੱਤੇ ਆਏ ਦਿਨਾਂ ਦੇ ਵਿੱਚ ਲਗਾਤਾਰ ਵਿਰੋਧੀਆਂ ਦੇ ਵੱਲੋਂ ਸਵਾਲ ਚੱਕੇ ਜਾ ਰਹੇ ਨੇ ਤੇ ਹੁਣ ਭਗਵੰਤ ਮਾਨ ਦੇ ਉੱਤੇ ਫਿਰ ਤੋਂ ਸਵਾਲ ਚੱਕਣੇ ਜਿਹੜੇ ਕਿ ਸੁਖਬੀਰ ਬਾਦਲ ਨੇ ਸ਼ੁਰੂ ਕਰ ਦਿੱਤੇ ਨੇ। ਤੇ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਫਿਰ ਤੋਂ ਪਲਟਵਾਰ ਕੀਤੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਦਿੱਲੀ ਤੋਂ ਚੱਲਣ ਵਾਲੀਆਂ ਸਰਕਾਰਾਂ ਨੇ ਤੇ ਸਰਕਾਰੀ ਮੁਲਾਜ਼ਮਾਂ ਨੂੰ ਜਿਹੜੀ ਕਿ ਤਨਖਾਹ ਵੀ ਨਹੀਂ ਦਿੱਤੀ। ਤੇ ਉਹਨਾਂ ਨੇ ਕਿਹਾ ਕਿ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਮੁੱਖ ਮੰਤਰੀ ਦੇ ਵੱਲੋਂ ਇੰਨਾ ਜਿਹੜਾ ਕਿ ਕਰੋੜਾਂ ਦਾ ਕਰਜ਼ਾ ਲਿੱਤਾ ਗਿਆ ਤੇ ਜਿਸ ਤੋਂ ਬਾਅਦ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹ ਵੀ ਨਹੀਂ ਮਿਲੀ। ਤੇ ਜਿਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਸੁਖਬੀਰ ਬਾਦਲ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਹੋਰ ਕੀ ਕਹਿਣਾ।
ਹੁਣ ਹਾਲਾਤ ਕੀ ਹੈ? ਦਿੱਲੀ ਵਿੱਚ ਚੀਫ ਮਿਨਿਸਟਰ ਜੇਲ੍ਹ 'ਚ ਹੈ, ਬੰਦਾ ਜੇਲ੍ਹ 'ਚ ਹੈ, ਆਪਣੀ ਕੁਰਸੀ ਛੱਡ ਨਹੀਂ ਰਿਹਾ, ਫਾਈਲਾਂ ਦਫ਼ਤਰ 'ਚ ਭਰੀ ਜਾਂਦੀਆਂ। ਉਸ ਨਲਾਇਕੀ ਕਰਕੇ ਨਾ ਬੱਚਿਆਂ ਨੂੰ ਕਿਤਾਬਾਂ ਮਿਲ ਰਹੀਆਂ, ਨਾ ਉਹਨਾਂ ਨੂੰ ਹੋਰ ਕੋਈ ਚੀਜ਼ਾਂ ਜਿਹੜੀਆਂ ਸੈਂਕਸ਼ਨ ਕਰਨੀ ਚੀਫ ਉਹ ਮਿਲ ਰਹੀਆਂ। ਐਜੂਕੇਸ਼ਨ ਮਾਡਲ ਫੇਲ ਹੋ ਗਿਆ। ਹੈਲਥ ਦੀਆਂ ਵੀ ਦਵਾਈਆਂ ਦੀਆਂ ਫਾਈਲਾਂ, ਡਾਕਟਰਾਂ ਦੀਆਂ ਫਾਈਲਾਂ ਸਾਰੀਆਂ ਹੀ ਕੋਈ ਸਾਈਨ ਨਹੀਂ ਹੋ ਰਹੀਆਂ, ਕਿਉਂਕਿ ਚੀਫ ਮਿਨਿਸਟਰ ਜੇਲ੍ਹ 'ਚ ਹੈ। ਜੇ ਜੇਲ੍ਹ ਚਲੇ ਗਿਆ ਤਾਂ ਮਤਲਬ ਕਿਸੇ ਹੋਰ ਨੂੰ ਲਾਉਣ ਦੀ ਬਜਾਏ ਆਪਣੀ ਜਿੱਦ ਪਰਾਈ ਜਾਂਦੇ ਆ, ਪੰਜਾਬ ਹਰਿਆਣਾ ਆਪਣੇ ਦਿੱਲੀ ਨੂੰ ਡੁਬੋ ਰਿਹਾ।
ਤੇ ਪੰਜਾਬ 'ਚ ਵੀ ਹੈਲਥ ਮਾਡਲ ਫੇਲ ਹੋ ਗਿਆ ਜੀ, ਪੰਜਾਬ 'ਚ ਵੀ ਫੇਲ ਹੋ ਗਿਆ
ਆਈ ਹਾਲਾਤ ਆਈ ਹਾਲਾਤ ਇੱਥੇ ਹੈ। ਚੀਫ ਮਿਨਿਸਟਰ ਨਾਂ ਦਾ ਕੋਈ ਹੈ ਨਹੀਂ। ਭਗਵੰਤ ਮਾਨ, ਮੈਂ ਅਫਸਰਾਂ ਨੇ ਮੈਨੂੰ ਦੱਸਿਆ, ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਫਾਈਲ ਨਹੀਂ ਸਾਈਨ ਕੀਤੀ। ਕੋਈ ਐਨਓਸੀ ਦੀਆਂ ਸਮੱਸਿਆ ਲੋਕੀ ਰੋਈ ਜਾਂਦੇ ਹੈ, ਬਾਕੀ ਕਿਸੇ ਦੀਆਂ ਪ੍ਰਮੋਸ਼ਨ ਹੈ, ਸੈਲਰੀ ਆ ਨਹੀਂ ਰਹੀ, ਦਵਾਈਆਂ ਦੀਆਂ ਫਾਈਲਾਂ ਨਹੀਂ ਸਾਈਨ ਹੋ ਰਹੀਆਂ, ਸਾਰਾ ਹੀ ਕੰਮ ਰੁਕਿਆ ਪਿਆ।
ਸਰ। ਰੈਵਨਿਊ ਪੰਜਾਬ ਦਾ ਰੈਵਨਿਊ ਪੱਖੋਂ ਫੇਲ ਹੋ ਗਿਆ, ਸ਼ਰਾਬ ਘੁਟਾਲਾ ਪੰਜਾਬ 'ਚ ਹੋਇਆ, ਚੁੱਪ।
ਦੇਖੋ, ਪਹਿਲੀ ਵਾਰ ਹੋਇਆ ਕਿ ਪੱਚੀ ਤਰੀਕ ਤੱਕ ਤਨਖਾਹਾਂ ਨਹੀਂ ਮਿਲੀਆਂ, ਉਹ ਵੀ ਉਦੋਂ ਲੋਨ ਲੈ ਕੇ ਤਨਖਾਹ ਦਿੱਤੀਆਂ। ਕਹਿੰਦੇ ਸੀ ਅਸੀਂ ਇੰਨਾ ਕਮਾਵਾਂਗੇ ਪੈਸਾ ਰੇਤੇ ਤੋਂ, ਕਿੱਧਰ ਗਿਆ? ਆਪ ਲੁੱਟਣ ਤੇ ਲੱਗ ਗਏ, ਸ਼ਰਾਬ ਤੋਂ ਘੁਟਾਲੇ ਕਰੀ ਜਾਂਦੇ ਐ। ਇਹਨਾਂ ਦਾ ਮਾਡਲ ਲੁੱਟਣ ਦਾ ਮਾਡਲ ਹੈ ਜਿਹੜਾ ਇੱਥੇ ਦਿੱਲੀ ਵਾਲਾ ਜਿਹੜਾ ਇੱਥੇ ਇੰਪਲੀਮੈਂਟ ਕਰ ਰਹੇ। ਹੁਣ ਹਾਲਾਤ ਕੀ ਹੈ? ਦਿੱਲੀ ਵਿੱਚ ਚੀਫ ਮਿਨਿਸਟਰ ਜੇਲ੍ਹ 'ਚ ਹੈ, ਬੰਦਾ ਜੇਲ੍ਹ 'ਚ ਹੈ, ਆਪਣੀ ਕੁਰਸੀ ਛੱਡ ਨਹੀਂ ਰਿਹਾ, ਫਾਈਲਾਂ ਦਫ਼ਤਰ 'ਚ ਭਰੀ ਜਾਂਦੀਆਂ। ਉਸ ਨਲਾਇਕੀ ਕਰਕੇ ਨਾ ਬੱਚਿਆਂ ਨੂੰ ਕਿਤਾਬਾਂ ਮਿਲ ਰਹੀਆਂ, ਨਾ ਉਹਨਾਂ ਨੂੰ ਹੋਰ ਕੋਈ ਚੀਜ਼ਾਂ ਜਿਹੜੀਆਂ ਸੈਂਕਸ਼ਨ ਕਰਨੀ ਚੀਫ ਉਹ ਮਿਲ ਰਹੀਆਂ। ਐਜੂਕੇਸ਼ਨ ਮਾਡਲ ਫੇਲ ਹੋ ਗਿਆ। ਹੈਲਥ ਦੀਆਂ ਵੀ ਦਵਾਈਆਂ ਦੀਆਂ ਫਾਈਲਾਂ, ਡਾਕਟਰਾਂ ਦੀਆਂ ਫਾਈਲਾਂ ਸਾਰੀਆਂ ਹੀ ਕੋਈ ਸਾਈਨ ਨਹੀਂ ਹੋ ਰਹੀਆਂ, ਕਿਉਂਕਿ ਚੀਫ ਮਿਨਿਸਟਰ ਜੇਲ੍ਹ 'ਚ ਹੈ।
ਜੇ ਜੇਲ੍ਹ ਚਲੇ ਗਿਆ ਤਾਂ ਮਤਲਬ ਕਿਸੇ ਹੋਰ ਨੂੰ ਲਾਉਣ ਦੀ ਬਜਾਏ ਆਪਣੀ ਜਿੱਦ ਪਰਾਈ ਜਾਂਦੇ ਆ, ਪੰਜਾਬ ਹਰਿਆਣਾ ਆਪਣੇ ਦਿੱਲੀ ਨੂੰ ਡੁਬੋ ਰਿਹਾ।
ਪੰਜਾਬ 'ਚ ਵੀ ਹੈਲਥ ਮਾਡਲ ਫੇਲ ਹੋ ਗਿਆ ਜੀ, ਪੰਜਾਬ 'ਚ ਵੀ ਫੇਲ ਹੋ ਗਿਆ।
ਆਹੀ ਹਾਲਾਤ ਆਹੀ ਹਾਲਾਤ ਇੱਥੇ ਹੈ। ਚੀਫ ਮਿਨਿਸਟਰ ਨਾਂ ਦਾ ਕੋਈ ਹੈ ਨਹੀਂ। ਭਗਵੰਤ ਮਾਨ, ਮੈਂ ਅਫਸਰਾਂ ਨੇ ਮੈਨੂੰ ਦੱਸਿਆ, ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਫਾਈਲ ਨਹੀਂ ਸਾਈਨ ਕੀਤੀ। ਕੋਈ ਐਨਓਸੀ ਦੀਆਂ ਸਮੱਸਿਆ ਲੋਕੀ ਰੋਈ ਜਾਂਦੇ ਐ, ਬਾਕੀ ਕਿਸੇ ਦੀਆਂ ਪ੍ਰਮੋਸ਼ਨ ਹੈ, ਸੈਲਰੀ ਆ ਨਹੀਂ ਰਹੀ, ਦਵਾਈਆਂ ਦੀਆਂ ਫਾਈਲਾਂ ਨਹੀਂ ਸਾਈਨ ਹੋ ਰਹੀਆਂ, ਸਾਰਾ ਹੀ ਕੰਮ ਰੁਕਿਆ ਪਿਆ।
ਸਰ, ਰੈਵਨਿਊ ਪੰਜਾਬ ਦਾ ਰੈਵਨਿਊ ਪੱਖੋਂ ਫੇਲ ਹੋ ਗਿਆ, ਸ਼ਰਾਬ ਘੁਟਾਲਾ ਪੰਜਾਬ 'ਚ ਹੋਇਆ, ਚੁੱਪ।
ਦੇਖੋ, ਪਹਿਲੀ ਵਾਰ ਹੋਇਆ ਕਿ ਪੱਚੀ ਤਰੀਕ ਤੱਕ ਤਨਖਾਹਾਂ ਨਹੀਂ ਮਿਲੀਆਂ, ਉਹ ਵੀ ਉਦੋਂ ਲੋਨ ਲੈ ਕੇ ਤਨਖਾਹ ਦਿੱਤੀਆਂ। ਕਹਿੰਦੇ ਸੀ ਅਸੀਂ ਇੰਨਾ ਕਮਾਵਾਂਗੇ ਪੈਸਾ ਰੇਤੇ ਤੋਂ, ਕਿੱਧਰ ਗਿਆ? ਆਪ ਲੁੱਟਣ ਤੇ ਲੱਗ ਗਏ, ਸ਼ਰਾਬ ਤੋਂ ਘੁਟਾਲੇ ਕਰੀ ਜਾਂਦੇ ਐ। ਇਹਨਾਂ ਦਾ ਮਾਡਲ ਲੁੱਟਣ ਦਾ ਮਾਡਲ ਹੈ ਜਿਹੜਾ ਇੱਥੇ ਦਿੱਲੀ ਵਾਲਾ ਜਿਹੜਾ ਇੱਥੇ ਇੰਪਲੀਮੈਂਟ ਕਰ ਰਹੇ ਨੇ।